ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹਨਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਅਗਲੀ ਪੌੜੀ ਦੀ ਵਿਚਾਰ ਕਰੀਏ। ਹੁਣ ਤੱਕ ਤਰੇਹਠ ਪੌੜੀਆਂ ਆਪ ਸੰਗਤਾਂ ਦੇ ਨਾਲ ਜੋ ਵਿਚਾਰ ਸਾਂਝੀ ਕੀਤੀ ਗਈ ਹੈ। ਪਿਛਲੀ ਪੌੜੀ ਦੇ ਵਿੱਚ ਸਤਿਗੁਰੂ ਜੀ ਪਾਤਸ਼ਾਹ ਜੋ ਸਿੱਧਾਂ ਨੂੰ ਸਮਝਾਇਆ ਮਹਾਰਾਜ ਨੇ ਕਿ ਬੰਦਗੀ ਪਰਮਾਤਮਾ ਦੀ ਸਭ ਤੋਂ ਉੱਤਮ ਹੈ। ਜੋ ਬੰਦਗੀ ਕਰੇਗਾ ਉਹਦਾ ਮਨ ਜਿਹੜਾ ਹੈ ਆਪਣੇ ਟਿਕਾਅ ਵਿੱਚ ਆ ਜਾਵੇਗਾ, ਸਹਿਜ ਵਿੱਚ ਆ ਜਾਵੇਗਾ ਔਰ ਪ੍ਰਾਣ ਜਿਹੜੇ ਨੇ ਉਹ ਪਰਮਾਤਮਾ ਪਰਮੇਸ਼ਰ ਦੇ ਵਿੱਚ ਟਿਕ ਜਾਣਗੇ। ਸੋ ਹੁਣ ਅਗਲੀ ਪੌੜੀ ਹੈ, ਇਹਦੇ ਵਿੱਚ ਸਤਿਗੁਰ ਨੂੰ ਸਿੱਧ ਜਿਹੜੇ ਨੇ ਹੋਰ ਸਵਾਲ ਕਰਦੇ ਨੇ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਇਹ ਮਨ ਮੈਗਲ ਕਹਾਂ ਵਸੀਅਲੇ, ਕਹਾਂ ਵਸੈ ਇਹ ਪਵਨਾ, ਕਹਾਂ ਵਸੈ ਸੋ ਸ਼ਬਦ ਅਵਧੂ, ਤਾਂ ਚੂ ਤਾ ਕਉ ਚੂਕੈ ਮਨ ਕਾ ਭਵਨਾ। ਨਦਰ ਕਰੇ ਤਾਂ ਸਤਿਗੁਰ ਮੇਲੇ, ਤਾਂ ਨਿਜ ਘਰ ਵਾਸਾ ਇਹ ਮਨ ਪਾਏ। ਆਪੈ ਆਪ ਖਾਏ ਤਾਂ ਨਿਰਮਲ ਹੋਵੈ, ਧਾਵਤ ਵਰਜ ਰਹਾਏ। ਕਿਉ ਮੂਲ ਪਛਾਣੈ ਆਤਮ ਜਾਣੈ, ਕਿਉ ਸਸ ਘਰ ਸੂਰ ਸਮਾਵੈ। ਗੁਰਮੁਖ ਹਉਮੈ ਵਿੱਚੋਂ ਖੋਵੈ, ਤਉ ਨਾਨਕ ਸਹਿਜ ਸਮਾਵੈ। ਅੱਗੇ ਚੌਂਹਠ ਨੰਬਰ ਇਹ ਪੌੜੀ ਨੰਬਰ ਹੈ। ਹੁਣ ਸਵਾਲ ਕਰਦੇ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਸਿੱਧ, ਇਹ ਮਨ, ਇਹਨੂੰ ਇਹੋ ਨਹੀਂ ਪੜ੍ਹਨਾ ਹੈ, ਇਹ ਹਲਕਾ ਜਿਹਾ ਇਹਨੂੰ ਉੱਪਰ ਬੋਲੇ। ਇਹ ਮਨ ਮੈਗਲ, ਮੈਗਲ ਹੁੰਦਾ ਮਸਤ ਹਾਥੀ। ਤੇ ਮਸਤ ਹਾਥੀ ਕਿਹੜਾ ਏ? ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ, ਤੁਰਿਆ ਜਾਂਦਾ ਤੁਰਿਆ ਜਾਂਦਾ। ਔਰ ਏਦਾਂ ਕਹਿ ਲਈਏ ਵੀ ਅਮੋੜ, ਜਿਹਨੂੰ ਮੋੜਿਆ ਨਾ ਜਾ ਸਕੇ, ਇਸ ਤਰ੍ਹਾਂ ਤੁਰਦਾ। ਮਨ ਵੀ ਸਾਡਾ ਜਿੰਨਾ ਮਰਜ਼ੀ ਅਸੀਂ ਰੋਕੀਏ ਨਹੀਂ ਰੁਕਦਾ। ਜਿਵੇਂ ਹਾਥੀ ਦੇ ਸਿਰ ਤੇ ਕੁੰਡਾ ਵੱਜੇ ਉਹ ਫਿਰ ਵਸ ਵਿੱਚ ਆ ਜਾਂਦਾ, ਏਦਾਂ ਹੀ ਫਿਰ ਇਸ ਮਨ ਦੇ ਉੱਤੇ ਗੁਰੂ ਦੇ ਗਿਆਨ ਦਾ ਕੁੰਡਾ ਵੱਜੇ ਤਾਂ ਇਹ ਵਸ ਵਿੱਚ ਆਉਂਦਾ ਹੈ। ਤੋ ਸਤਿਗੁਰੂ ਇੱਥੇ ਮਨ ਨੂੰ ਮਸਤ ਹਾਥੀ ਦੀ ਤੁਲਨਾ ਦਿੰਦੇ ਨੇ। ਜਦੋਂ ਤੱਕ ਮਸਤ ਹਾਥੀ ਦੇ ਸਿਰ ਤੇ ਕੁੰਡਾ ਨਹੀਂ ਹੈ, ਇਹ ਜਿਹੜਾ ਮਨ ਕਿਤੇ ਟਿਕਦਾ ਹੀ ਨਹੀਂ ਹੈ। ਸਿੱਧ ਸਵਾਲ ਕਰਦੇ ਨੇ, ਇਹ ਮਨ ਮੈਗਲ ਕਹਾਂ ਵਸੀਅਲੇ, ਇਹ ਮਨ ਕਿੱਥੇ ਵਸਦਾ ਹੈ? ਮਸਤ ਹਾਥੀ ਦੀ ਚਾਲ ਚੱਲਣ ਵਾਲਾ ਇਹ ਮਨ ਕਿੱਥੇ ਟਿਕਦਾ ਹੈ, ਕਿੱਥੇ ਰਹਿੰਦਾ ਹੈ? ਕਹਾਂ ਵਸੈ ਇਹ ਪਵਨਾ, ਇਹ ਪ੍ਰਾਣ ਕਿੱਥੇ ਵਸਦੇ ਨੇ?
ਅਗਲਾ ਸਵਾਲ ਕਰਦੇ ਨੇ, ਕਹਾਂ ਬਸੈ ਸੋ ਸ਼ਬਦ ਔਧੂ। ਔਧੂ ਭਾਵ ਜੋਗੀ, ਹੇ ਨਾਨਕ ਜੋਗੀ। ਸਿੱਧ ਸਵਾਲ ਕਰਦੇ ਨੇ ਕਿ ਜਿਸ ਸ਼ਬਦ ਦੇ ਜ਼ਰੀਏ ਤੁਸੀਂ ਕਹਿੰਦੇ ਪ੍ਰਮਾਤਮਾ ਨਾਲ ਮਿਲਾਪ ਹੁੰਦਾ, ਉਹ ਸ਼ਬਦ ਕਿੱਥੇ ਵਸਦਾ ਹੈ? ਤਾ ਕਉ ਚੂਕੈ ਮਨ ਕਾ ਭਵਨਾ, ਤੁਹਾਡੇ ਮਤ ਅਨੁਸਾਰ, ਤੁਹਾਡੇ ਅਨੁਸਾਰ ਜਿਸ ਸ਼ਬਦ ਦੇ ਜ਼ਰੀਏ ਮਨ ਦੀ ਭਟਕਣਾ ਖਤਮ ਹੋ ਜਾਂਦੀ, ਉਹ ਮਨ ਕਿੱਥੇ ਵਸਦਾ ਹੈ? ਹੁਣ ਸਤਿਗੁਰੂ ਪਾਤਸ਼ਾਹ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਨੇ। ਵੈਸੇ ਤਾਂ ਮੈਂ ਜਿੱਥੇ ਜਿੱਥੇ ਰੁਕਣਾ ਹੈ, ਵਿਸਰਾਮ ਹੈ, ਪਾਠ ਰੋਕ ਕੇ ਕਰਦਾ, ਫਿਰ ਵੀ ਕਈ ਵਾਰੀ ਦੱਸਣਾ ਪੈਂਦਾ ਕਿ ਇੱਥੇ ਵਿਸਰਾਮ ਹੈ। ਜਿਵੇਂ ਨਦਰ ਕਰੇ ਤਾਂ ਸਤਿਗੁਰ ਮੇਲੇ, ਮੇਲੇ ਤੇ ਜਾ ਕੇ ਰੁਕਣਾ ਹੈ। ਨਦਰ ਹੁੰਦਾ ਮਿਹਰ, ਰਹਿਮਤ, ਕਿਰਪਾ, ਕਿਸ ਦੀ? ਪਰਮਾਤਮਾ ਦੀ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਨਾ, ਤਦੇ ਹੀ ਗੁਰੂ ਨਾਲ ਮਿਲਾਪ ਹੁੰਦਾ ਹੈ। ਇਸੇ ਕਰਕੇ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਉਸ ਪਰਮਾਤਮਾ ਦੇ ਸਨਮੁਖ ਅਰਜ਼ੋਈ ਕਰਦੇ ਨੇ, ਬੇਨਤੀ ਕਰਦੇ ਨੇ, ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਕਿ ਹਰੀ ਜੀ ਤੁਸੀਂ ਇਹ ਪਿਆਰੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ। ਫਿਰ ਹਰੀ ਪਰਮਾਤਮਾ ਪੁੱਛਦਾ ਹੈ ਕਿਹੜੀ ਕਿਰਪਾ ਚਾਹੀਦੀ? ਤਾਂ ਸਤਿਗੁਰ ਕਹਿੰਦੇ ਨੇ, ਸਤਿਗੁਰ ਦਾਤਾ ਮੇਲ ਮਿਲਾਵੋ, ਕਿ ਐਸੀ ਕਿਰਪਾ ਕਰੋ ਮੈਨੂੰ ਗੁਰੂ ਦਾਤੇ ਨੂੰ ਮਿਲਾ ਦਿਓ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ। ਹੁਣ ਇੱਥੇ ਉਹੀ ਗੱਲ ਕਰਦੇ ਨੇ, ਨਦਰ ਕਰੇ। ਤੀਜੇ ਪਾਤਸ਼ਾਹ ਵੀ ਉਹੀ ਗੱਲ ਕਹਿੰਦੇ ਨੇ, ਪਹਿਲੇ ਪਾਤਸ਼ਾਹ ਵੀ ਉਹੀ ਕਹਿ ਰਹੇ ਨੇ, ਨਦਰ ਕਰੇ ਤਾਂ ਸਤਿਗੁਰ ਮੇਲੇ। ਜੇ ਕਿਰਪਾ ਹੋ ਜਾਵੇ, ਰਹਿਮਤ ਹੋ ਜਾਵੇ ਉਸ ਮਾਲਕ ਦੀ, ਤਾਂ ਗੁਰੂ ਮਿਲ ਪੈਂਦਾ। ਫਿਰ ਗੁਰੂ ਜਦੋਂ ਮਿਲਦਾ, ਫਿਰ ਗੁਰੂ ਕੀ ਕੰਮ ਕਰਦਾ? ਗੁਰੂ ਸ਼ਬਦ ਦੇ ਦਿੰਦਾ, ਸ਼ਬਦ ਜਪਣ ਦਾ ਅਭਿਆਸ ਕਰਾਉਂਦਾ। ਤੇ ਜਿਵੇਂ ਜਿਵੇਂ ਮਨੁੱਖ ਉਸ ਸ਼ਬਦ ਨੂੰ, ਗੁਰਮੰਤਰ ਨੂੰ ਜਪ ਕੇ ਅਭਿਆਸ ਕਰਦਾ ਹੈ, ਤਾਂ ਸਤਿਗੁਰੂ ਕਹਿੰਦੇ ਤਾਂ ਨਿਜ ਘਰ ਵਾਸਾ ਇਹ ਮਨ ਪਾਏ। ਇਹ ਮਨ, ਇਹ ਇਹ ਜਿਹੜਾ ਸਾਡਾ ਮਨ ਹੈ ਨਾ, ਇਹ ਆਪਣੇ ਆਪ ਨਿਜ ਘਰ ਵਿੱਚ ਟਿਕ ਜਾਂਦਾ। ਫਿਰ ਹੁਣ ਮਨ ਪੁਲਿੰਗ ਇੱਕ ਵਚਨ ਹੈ, ਇਹ ਉਸ ਦੀ ਵਿਸ਼ੇਸ਼ਤਾ ਹੈ, ਇਹਨੂੰ ਪੜਨਾਂਵੀ ਵਿਸ਼ੇਸ਼ਣ ਵੀ ਕਹਿੰਦੇ ਨੇ। ਤੋ ਜੇ ਮਨ ਦੇ ਨੰਨੇ ਨੂੰ ਔਂਕੜ ਹੈ ਤਾਂ ਇਹਦੇ ਆਖਰੀ ਅੱਖਰ ਯਾਨੀ ਹਾਹੇ ਨੂੰ ਵੀ ਔਂਕੜ ਆਵੇਗੀ। ਉਹ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਜੇ ਪ੍ਰਮਾਤਮਾ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ, ਉਹ ਗੁਰੂ ਦੇ ਨਾਲ ਜੋੜ ਦਿੰਦਾ ਤੇ ਗੁਰੂ ਸ਼ਬਦ ਦੇ ਦਿੰਦਾ, ਤੇ ਸ਼ਬਦ ਜਪਣ ਦੇ ਨਾਲ ਜਿਹੜਾ ਮਨ ਹੈ ਨਾ, ਆਪਣੇ ਆਪ ਟਿਕ ਜਾਂਦਾ, ਆਪਣੇ ਅੰਦਰ ਹੀ ਟਿਕ ਜਾਂਦਾ। ਫਿਰ ਇਹ ਬਾਹਰ ਨਹੀਂ ਭਟਕਦਾ ਹੈ, ਇਹ ਬਾਹਰ ਦੇਖਦੇ ਕੁਛ ਨਹੀਂ ਹੈ, ਸਿਰਫ ਆਪਣੇ ਆਪ ਨੂੰ ਦੇਖਦਾ।
ਤਾਂ ਫਿਰ ਅੱਗੇ ਸਤਿਗੁਰ ਕਹਿੰਦੇ ਨੇ, ਆਪੈ ਆਪ ਖਾਏ। ਏਦਾਂ ਜਦੋਂ ਮਨ ਆਪਣੇ ਆਪ ਵਿੱਚ ਟਿਕਦਾ ਤੇ ਨਾਮ ਜਪਣ ਦੇ ਨਾਲ ਆਪਾ ਭਾਵ ਮਿਟ ਜਾਂਦਾ, ਆਪਣੇ ਆਪ ਨੂੰ ਖਾ ਲੈਂਦਾ ਇਹ ਮਨੁੱਖ, ਭਾਵ ਹੰਕਾਰ ਨੂੰ ਮਿਟਾ ਲੈਂਦਾ, ਜਿਹੜੇ ਅੰਦਰ ਸੰਕਲਪ ਨਾਲੇ ਵਿਕਲਪ ਪੈਦਾ ਹੁੰਦੇ ਉਹਨਾਂ ਨੂੰ ਇਹ ਰੋਕ ਲੈਂਦਾ। ਆਪੈ ਆਪ ਖਾਏ ਤਾਂ ਨਿਰਮਲ ਹੋਵੇ, ਫਿਰ ਇਹ ਮਨ ਪਵਿੱਤਰ ਹੋ ਜਾਂਦਾ, ਸਾਫ਼ ਹੋ ਜਾਂਦਾ, ਬਿਨਾਂ ਮੈਲ ਤੋਂ ਹੋ ਜਾਂਦਾ। ਨਿਰਮਲ ਦੇ ਅਰਥ ਵੀ ਬਿਨਾਂ ਮੈਲ ਤੋਂ, ਨਿਰ ਬਿਨਾਂ ਮਲ ਮੈਲ। ਧਾਵਤ ਵਰਜ ਰਹਾਏ, ਵੱਡੀ ਉਪਲਬਧੀ ਇਹ ਬਣਨੀ ਕਿ ਜਿਹੜੀ ਭਟਕਣਾ ਮਨ ਦੀ ਉਹ ਸਾਰੀ ਵਰਜ ਕੇ ਰੱਖ ਦੇਣੀ, ਫਿਰ ਉਸ ਨਾਮ ਨੇ ਪਰਮਾਤਮਾ ਨੇ ਰੋਕ ਕੇ ਰੱਖ ਦੇਣੀ। ਭਾਵ ਮਨੁੱਖ ਦੇ ਮਨ ਦੀ ਭਟਕਣਾ ਫਿਰ ਖਤਮ ਹੋ ਜਾਂਦੀ, ਜਿਹੜਾ ਧਾਵਤ ਭਾਵ ਦੌੜ ਭੱਜ ਹੈ ਨਾ, ਉਹ ਸਾਰੀ ਮਿਟ ਜਾਂਦੀ। ਹੁਣ ਇੱਕ ਵਾਰੀ ਵਿਚਾਰੀਏ, ਪਹਿਲੀਆਂ ਦੋ ਪੰਕਤੀਆਂ ਵਿੱਚ ਸਵਾਲ ਹੈ ਕਿ ਇਹ ਮਨ ਕਿੱਥੇ ਵਸਦਾ ਹੈ, ਇਹ ਪ੍ਰਾਣ ਕਿੱਥੇ ਵਸਦੇ ਨੇ, ਉਹ ਗੁਰੂ ਦਾ ਸ਼ਬਦ ਕਿੱਥੇ ਵਸਦਾ ਹੈ, ਜਿਹਦੇ ਅਨੁਸਾਰ ਤੁਹਾਡੇ ਕਹੇ ਮੁਤਾਬਕ ਜਿਹੜਾ ਮਨ ਦੀ ਭਟਕਣਾ ਖਤਮ ਹੋ ਜਾਂਦੀ। ਹੁਣ ਆ ਅਗਲੀਆਂ ਦੋ ਪੰਕਤੀਆਂ ਵਿੱਚ ਜਵਾਬ ਹੈ, ਨਦਰ ਕਰੇ ਤਾਂ ਸਤਿਗੁਰ ਮੇਲੇ। ਸਤਿਗੁਰ ਕਹਿਣ ਲੱਗੇ, ਹੇ ਸਿੱਧ ਜੋਗੀਓ, ਪਰਮਾਤਮਾ ਕਿਰਪਾ ਕਰੇ, ਮਿਹਰ ਕਰੇ ਤਾਂ ਗੁਰੂ ਦੇ ਨਾਲ ਜੋੜ ਦਿੰਦਾ, ਤਾਂ ਨਿਜ ਘਰ ਵਾਸਾ ਇਹ ਮਨ ਪਾਏ। ਇਹ ਮਨ ਆਪਣੇ ਆਪ ਵਿੱਚ ਟਿਕ ਜਾਂਦਾ। ਫਿਰ ਜਦੋਂ ਮਨ ਆਪਣੇ ਆਪ ਵਿੱਚ ਟਿਕਦਾ ਨਾ, ਫਿਰ ਕਿਆ ਹੁੰਦਾ, ਇਹਦੇ ਸੰਕਲਪ ਵਿਕਲਪ ਖਤਮ ਹੋ ਜਾਂਦੀ, ਆਪਣੇ ਆਪ ਨੂੰ ਮਿਟਾ ਲੈਂਦਾ, ਆਪਣੇ ਹੰਕਾਰ ਨੂੰ ਦੂਰ ਕਰ ਲੈਂਦਾ ਤੇ ਇਹਦੀ ਭਟਕਣਾ ਮਿਟ ਜਾਂਦੀ। ਹੁਣ ਦੇਖੀਏ ਪ੍ਰਸ਼ਨ ਦੇ ਮੁਤਾਬਕ ਜਵਾਬ। ਮਨ ਕਿੱਥੇ ਵਸਦਾ? ਮਨ ਆਪਣੇ ਆਪ ਵਿੱਚ ਵਸਦਾ। ਪ੍ਰਾਣ ਕਿੱਥੇ ਵਸਦੇ ਨੇ? ਜਿਵੇਂ ਮਨ ਆਪਣੇ ਆਪ ਵਿੱਚ ਟਿਕ ਜਾਂਦਾ ਤੇ ਫਿਰ ਪ੍ਰਮਾਣ ਜਿਹੜੇ ਪ੍ਰਾਣ ਨੇ ਉਹ ਪਰਮਾਤਮਾ ਵਿੱਚ ਵਸ ਜਾਂਦੇ ਨੇ। ਭਾਵ ਹਰ ਪ੍ਰਾਣ ਦੇ ਨਾਲ, ਹਰ ਸਾਹ ਦੇ ਨਾਲ ਰੱਬ ਯਾਦ ਆਉਣਾ ਸ਼ੁਰੂ ਹੋ ਜਾਂਦਾ ਹੈ। ਤੋ ਫਿਰ ਜਿਵੇਂ ਜਿਵੇਂ ਮਨ ਆਪਣੇ ਆਪ ਵਿੱਚ ਟਿਕਦਾ, ਪਰਮਾ ਜਿਹੜੇ ਪ੍ਰਾਣ ਨੇ ਪਰਮਾਤਮਾ ਵਿੱਚ ਟਿਕ ਜਾਂਦੇ ਨੇ, ਤੇ ਫਿਰ ਹੋਰ ਕੰਮ ਹੁੰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਤਾਂ ਮਨੁੱਖ ਦੀ ਭਟਕਣਾ ਖਤਮ ਹੁੰਦਿਆਂ ਹੀ ਜਦੋਂ ਪ੍ਰਾਣ ਆਪਣੇ ਆਪ ਵਿੱਚ ਟਿਕਦੇ ਤਾਂ ਜਿਹੜਾ ਆ ਸ਼ਬਦ ਹੈ ਨਾ, ਇਹ ਮਨ ਵਿੱਚ ਵਸ ਜਾਂਦਾ ਹੈ। ਸ਼ਬਦ ਮਨ ਵਿੱਚ ਵਸ ਜਾਂਦਾ। ਸਭ ਤੋਂ ਪਹਿਲੀ ਗੱਲ, ਮਨ ਆਪਣੇ ਆਪ ਵਿੱਚ ਟਿਕ ਜਾਂਦਾ। ਉਸ ਤੋਂ ਬਾਅਦ ਮਨ ਦੀ ਜਿਹੜੀ ਹੈ ਨਾ, ਆਪਣੇ ਆਪ ਵਿੱਚ ਟਿਕਣ ਦੇ ਨਾਲ ਪ੍ਰਾਣ ਪਰਮਾਤਮਾ 'ਚ ਵਸ ਜਾਂਦੇ ਆਪਣੇ ਆਪ ਹੀ। ਤੇ ਫਿਰ ਉਹਦੇ ਨਾਲ ਕਿਆ ਹੁੰਦਾ, ਉਹ ਜਿਹੜਾ ਮਨ ਹੈ ਇਹਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਂਦਾ। ਮਨ ਦੀ ਜਿਵੇਂ ਭਟਕਣਾ ਦੂਰ ਹੋਈ, ਸ਼ਬਦ ਗੁਰੂ ਗੁਰੂ ਦਾ ਦਿੱਤਾ ਹੋਇਆ ਮਨ ਦੇ ਵਿੱਚ ਵਸ ਜਾਂਦਾ, ਤਾਂ ਮਨ ਦੀ ਭਟਕਣਾ ਸਾਰੀ ਖਤਮ ਹੋ ਜਾਂਦੀ। ਇਹ ਹੁੰਦਾ ਕਦੋਂ ਹੈ? ਜਦੋਂ ਪ੍ਰਮਾਤਮਾ ਕਿਰਪਾ ਕਰਕੇ ਗੁਰੂ ਨਾਲ ਮਿਲਾ ਦਿੰਦਾ ਹੈ। ਹੁਣ ਅਗਲਾ ਸਵਾਲ ਕਰਦੇ ਨੇ, ਕਿਉ ਮੂਲ ਪਛਾਣੈ? ਮੂਲ ਹੁੰਦਾ ਮੁੱਢ ਸਾਰਿਆਂ ਦਾ ਪ੍ਰਮਾਤਮਾ। ਇਹ ਮਨੁੱਖ ਪ੍ਰਮਾਤਮਾ ਨੂੰ ਕਿਵੇਂ ਪਛਾਣੈ? ਆਤਮ ਜਾਣੈ, ਆਪਣੇ ਆਤਮਾ ਨੂੰ ਕਿਵੇਂ ਜਾਣੇ, ਆਪਣੇ ਆਪ ਨੂੰ ਕਿਵੇਂ ਜਾਣੇ? ਕਿਉ ਸਸ ਘਰ ਸੂਰ ਸਮਾਵੈ? ਸਸ ਹੁੰਦਾ ਸ਼ਾਂਤ, ਠੰਡਕ, ਜਦੋਂ ਮਨ ਆਪਣੇ ਆਪ ਵਿੱਚ ਟਿਕਦਾ ਨਾ, ਤਾਂ ਫਿਰ ਠੰਡਕ, ਸ਼ਾਂਤੀ, ਟਿਕਾ ਆ ਜਾਂਦਾ। ਤਾਂ ਫਿਰ ਉਸ ਟਿਕਾ ਦੇ ਵਿੱਚ ਕੀ ਹੁੰਦਾ? ਗੁਰੂ ਦਾ ਸ਼ਬਦ ਪ੍ਰਕਾਸ਼ ਰੂਪ ਵਿੱਚ ਵਸ ਜਾਂਦਾ। ਤੇ ਇੱਥੇ ਸਤਿਗੁਰ ਕਹਿੰਦੇ ਨੇ, ਇਹ ਮਨੁੱਖ ਕਿਵੇਂ ਮੂਲ ਨੂੰ ਪਛਾਣੇ ਪ੍ਰਮਾਤਮਾ ਨੂੰ, ਆਪਣੇ ਆਤਮਾ ਕਿਵੇਂ ਜਾਣੇ, ਆਤਮਾ ਨੂੰ ਕਿਵੇਂ ਜਾਣੇ, ਤੇ ਕਿਵੇਂ ਜਿਹੜਾ ਹੈ ਇਹ ਮਨ ਦਾ ਸਹਿਜ ਅਵਸਥਾ ਵਿੱਚ ਟਿਕੇ, ਸ਼ਾਂਤੀ ਵਿੱਚ ਟਿਕੇ, ਤੇ ਫਿਰ ਇਹਦੇ ਅੰਦਰ ਗੁਰੂ ਦਾ ਪ੍ਰਕਾਸ਼ ਸ਼ਬਦ ਵਸੇ। ਜਵਾਬ ਦਿੰਦੇ ਨੇ, ਗੁਰਮੁਖ, ਖੱਖੇ ਨੂੰ ਸਿਹਾਰੀ ਲੱਗੀ ਹੋਈ, ਗੁਰਮੁਖ ਦੇ ਨੂੰ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ, ਗੁਰਮੁਖ ਹਉਮੈ ਵਿੱਚੋਂ ਖੋਵੈ। ਜਿਹੜੇ ਗੁਰੂ ਦੇ ਦੱਸੇ ਰਾਹ ਤੇ ਚੱਲਦੇ ਨਾ, ਗੁਰੂ ਦੇ ਰਸਤੇ ਤੇ ਚੱਲ ਕੇ, ਤੇ ਇਹ ਮਨੁੱਖ ਫਿਰ ਆਪਣੇ ਅੰਦਰ ਨੂੰ ਜਿਹੜੀ ਹੰਕਾਰ ਹੈ ਨਾ, ਹਉਮੈ, ਇਹ ਅੰਦਰੋਂ ਖਤਮ ਕਰ ਦਿੰਦਾ, ਮਿਟਾ ਦਿੰਦਾ ਉਹਨੂੰ। ਤਉ ਨਾਨਕ ਸਹਿਜ ਸਮਾਵੈ, ਤਉ ਇਸ ਕਰਕੇ ਹੇ ਨਾਨਕ, ਇਹ ਮਨ ਆਪਣੇ ਆਪ ਵਿੱਚ ਸਮਾ ਜਾਂਦਾ, ਫਿਰ ਇਹਨੂੰ ਪ੍ਰਮਾਤਮਾ ਦੀ ਪਛਾਣ ਹੋ ਜਾਂਦੀ, ਇਹ ਆਪਣੇ ਆਪ ਨੂੰ ਵੀ ਜਾਣ ਲੈਂਦਾ। ਵੱਡੀ ਗੱਲ, ਜਦੋਂ ਮਨ ਸ਼ਾਂਤੀ ਟਿਕਾਅ ਵਿੱਚ ਆਉਂਦਾ ਏ, ਫਿਰ ਗੁਰੂ ਦਾ ਸ਼ਬਦ ਪ੍ਰਕਾਸ਼ ਰੂਪ ਵਿੱਚ ਇਸ ਮਨ ਵਿੱਚ ਵਸ ਜਾਂਦਾ ਹੈ। ਸੋ ਇਸ ਤਰ੍ਹਾਂ ਸਤਿਗੁਰ ਨੇ ਸਮਝਾਇਆ, ਸ਼ਬਦਾਂ ਦੇ ਵਿੱਚ ਸਤਿਗੁਰ ਨੇ ਬਹੁਤ ਬਰੀਕੀ ਦੇ ਨਾਲ ਸਾਨੂੰ ਸਮਝਾਇਆ। ਸੋ ਸਿੱਧੇ ਜਿਹੜੇ ਅਰਥ ਨੇ ਉਹ ਇਹ ਨੇ ਕਿ ਜਦੋਂ ਮਹਾਰਾਜ ਪ੍ਰਮਾਤਮਾ ਕਿਰਪਾ ਕਰਦਾ, ਮਨੁੱਖ ਗੁਰੂ ਨੂੰ ਮਿਲ ਪੈਂਦਾ ਨਾ, ਤਾਂ ਫਿਰ ਮਨ ਆਪਣੇ ਆਪ ਵਿੱਚ ਟਿਕ ਜਾਂਦਾ। ਜਦੋਂ ਮਨ ਆਪਣੇ ਆਪ ਵਿੱਚ ਟਿਕਦਾ ਤਾਂ ਪ੍ਰਾਣ ਪ੍ਰਮਾਤਮਾ ਵਿੱਚ ਟਿਕ ਜਾਂਦੇ। ਤੇ ਫਿਰ ਵੱਡੀ ਗੱਲ ਇਹ ਹੁੰਦੀ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਮਨ ਦੀ ਭੱਜ ਦੌੜ ਖਤਮ ਹੋ ਜਾਂਦੀ ਤੇ ਗੁਰੂ ਦਾ ਸ਼ਬਦ ਫਿਰ ਮਨ ਵਿੱਚ ਵਸ ਜਾਂਦਾ। ਜਪਣਾ ਗੱਲ ਕੁਛ ਹੋਰ ਹੈ, ਸ਼ਬਦ ਦਾ ਮਨ ਵਿੱਚ ਵਸਣਾ ਗੱਲ ਕੁਛ ਹੋਰ ਹੈ। ਤੋ ਫਿਰ ਇਹ ਮਨੁੱਖ ਜਿਵੇਂ ਜਿਵੇਂ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਪਰਮਾਤਮਾ ਦੀ ਬੰਦਗੀ ਕਰਦਾ ਰਹਿੰਦਾ, ਇਹਨੂੰ ਪਰਮਾਤਮਾ ਦੀ ਪਹਿਚਾਣ ਹੋ ਜਾਂਦੀ, ਇਹ ਆਪਣੇ ਆਪ ਨੂੰ ਜਾਣ ਲੈਂਦਾ। ਤੋ ਫਿਰ ਗਿਆਨੀ ਹੋਏ ਸੋ ਆਪ ਪਛਾਣੈ, ਆਪਣੇ ਪਛਾਣ ਕਰ ਲੈਂਦਾ। ਤੋ ਫਿਰ ਟਿਕੇ ਹੋਏ ਮਨ ਵਿੱਚ, ਸਹਿਜ ਅਵਸਥਾ ਵਿੱਚ ਟਿਕੇ ਸ਼ਾਂਤ ਮਨ ਦੇ ਵਿੱਚ ਗੁਰੂ ਦਾ ਸ਼ਬਦ ਪ੍ਰਕਾਸ਼ ਰੂਪ ਵਿੱਚ ਵਸ ਜਾਂਦਾ। ਸੋ ਇਸ ਤਰ੍ਹਾਂ ਸਤਿਗੁਰ ਨੇ ਜਿੱਥੇ ਸਿੱਧਾਂ ਨੂੰ ਸਮਝਾਇਆ, ਉੱਥੇ ਸਾਨੂੰ ਵੀ ਇਹ ਸੋਝੀ ਬਖਸ਼ੀ ਕਿ ਗੁਰੂ ਦਾ ਸ਼ਬਦ ਜਪ ਕੇ ਪ੍ਰਮਾਤਮਾ ਪਰਮੇਸ਼ਰ ਨੂੰ ਚੇਤੇ ਕਰਕੇ ਤੇ ਉਸ ਪਰਮਾਤਮਾ ਦੇ ਨਾਲ ਜੁੜਨਾ ਹੈ। ਇਹ ਵਿਚਾਰ ਜੋ ਸਾਂਝੀ ਕੀਤੀ ਹੈ, ਅਗਰ ਆਪ ਜੀ ਨੂੰ ਚੰਗੀ ਲੱਗੇ ਤਾਂ ਸਾਂਝੀ ਜ਼ਰੂਰ ਕਰਿਓ, ਅੱਗੇ ਇਸ ਵੀਡੀਓ ਨੂੰ ਸਾਂਝੀ ਕਰ ਦਿਓ, ਸ਼ੇਅਰ ਕਰ ਦਿਓ ਔਰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।